ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੁਸੀਂ ਬਹੁਤ ਪਿਆਰ ਦਿੰਦੇ ਆ pb20 balachaur ਦੇ ਚੈਨਲ ਨੂੰ, ਪਿਆਰ ਦਿੱਤਾ ਵਿੱਕੀ ਭਾਜੀ ਨੂੰ ਵੀ ਬਹੁਤ ਜ਼ਿਆਦਾ। ਮੈਨੂੰ ਇਹ ਚੀਜ਼ ਦਾ ਬਹੁਤ ਮਾਣ ਆ, ਵਿਸ਼ਵਾਸ ਆ ਤੁਹਾਡੇ ਤੇ ਸਾਰਿਆਂ ਤੇ, ਜਿੰਨੀ ਯੂਥ ਆਪਾਂ ਨੂੰ ਸੁਣਦੀ ਪਈ। ਤੇ ਬਾਈ ਹੁਣਾਂ ਨੂੰ ਕੱਲ ਦੀ ਜੇ ਆਪਾਂ ਗੱਲ ਕਰ ਲਈਏ, ਕੱਲ ਡਰਾਅ ਕੱਢੇ ਸੀ ਵਿੱਕੀ ਭਾਜੀ ਹੁਣੀ, ਤੇ ਉਹਦੇ 'ਚ ਇੱਕ ਸਕੂਟਰੀ ਨਿਕਲੀ ਸੀ, ਇੱਕ ਆਈਫੋਨ ਤੇ ਇੱਕ ਲੈਪਟਾਪ, ਜਿਹੜੇ ਮੇਨ ਤਿੰਨ ਪੁਆਇੰਟ ਸੀਗੇ, ਤਿੰਨਾਂ ਨੂੰ ਅਲੱਗ-ਅਲੱਗ ਵੱਖਰੀ ਵੱਖਰੀ ਆਈਟਮ ਨਿਕਲੀ। ਤੇ ਅੱਜ ਬਾਈ ਹੁਣਾਂ ਨੂੰ ਕੁਝ ਨਿਕਲਿਆ। ਪਹਿਲਾਂ ਬਾਈ ਨਾਲ ਗੱਲਬਾਤ ਕਰ ਲਾਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਮੁੱਤੋਂ ਹੈ ਜੀ।
ਮੁੱਤੋਂ।
ਹਾਂਜੀ।
ਇਹ ਬਲਾਚੌਰ ਦੇ ਇਲਾਕੇ 'ਚ ਪੈਂਦਾ?
ਬਲਾਚੌਰ ਇਲਾਕੇ ਤੋਂ, ਇੱਥੋਂ 10 ਕਿਲੋਮੀਟਰ ਦੂਰ ਹੈ।
10 ਕਿਲੋਮੀਟਰ।
ਹਾਂਜੀ।
ਕੱਲ ਆਈਫੋਨ ਨਿਕਲਿਆ ਤੁਹਾਨੂੰ ਕੱਲ ਵੀਡੀਓ ਕਾਲ ਜਾਂ ਫੋਨ ਆਈ ਸੀ? ਫੋਨ ਆਇਆ ਸੀ?
ਨਹੀਂ, ਸਾਨੂੰ ਇੱਕ ਤਾਂ ਨੰਬਰ ਗਲਤ ਲਿਖ ਹੋ ਗਿਆ।
ਹਾਂ ਹਾਂ ਹਾਂ, ਸੱਚ ਉਹ ਬਾਈ ਮੈਨੂੰ ਗੱਲ ਸਮਝ ਆ ਗਈ।
ਗਲਤ ਲਿਖ ਹੋ ਗਿਆ ਤੇ ਸਾਡੇ ਦਿਮਾਗ ਵਿੱਚ ਵੀ ਨਹੀਂ ਸੀਗਾ ਕਿ ਅੱਜ ਲਾਸਟ ਨਿਕਲਣੀ ਹੈ।
ਉਹ ਤੁਹਾਨੂੰ ਅਸੀਂ ਬਹੁਤ ਟਰਾਈ ਕੀਤਾ। ਅੱਛਾ ਜੀ।
ਐਕਚੁਅਲੀ ਮੇਰੇ ਬੱਚੇ ਜਾ ਰਹੇ ਆ ਬਾਹਰ, ਅਸੀਂ ਉਸੇ ਸ਼ਾਪਿੰਗ ਵਿੱਚ ਬਿਜੀ ਸੀਗੇ ਤੇ ਅੱਜ ਸਾਡੇ ਗੁਆਂਢੀਆਂ ਦੀ ਲੇਡੀ ਨੇ ਜਾ ਕੇ ਦੱਸਿਆ ਕਿ ਤੁਹਾਡਾ ਕੋਈ ਗਿਫਟ ਨਿਕਲਿਆ, ਤੁਸੀਂ ਜਾ ਕੇ ਲੈ ਆਓ।
ਜੀ। ਬਿਜੀ ਸੀਗੇ। ਅੱਛਾ ਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂ, ਇੱਦਾਂ ਹੀ ਹੋਇਆ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਅਸ਼ੋਕ ਕੁਮਾਰ ਨਾਂ ਹੈ।
ਅਸ਼ੋਕ ਕੁਮਾਰ ਹੈ ਜੀ।
ਹਾਂਜੀ।
ਤੁਹਾਨੂੰ ਕੱਲ ਟਰਾਈ ਬਹੁਤ ਕੀਤਾ ਬਾਈ ਹੁਣੀ, ਇੱਥੋਂ ਫੋਨ ਕਰਦੇ ਸੀਗੇ।
ਉਸ ਟਾਈਮ ਬਸ ਮੈਂ ਉਹੀ ਨਾ ਨੰਬਰ ਹੀ ਗਲਤ ਲਿਖ ਹੋਇਆ ਵਾ।
ਹਾਂ, ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਧੰਨਵਾਦ ਬਹੁਤ।
ਕਿਵੇਂ ਲੱਗਿਆ ਵਿੱਕੀ ਭਾਈ ਦਾ ਕੰਮ ਜੀ?
ਬਹੁਤ ਵਧੀਆ ਲੱਗਿਆ ਜੀ।
ਦੇਖੋ ਤੁਸੀਂ ਲੋਟਰੀ ਕੱਢੀ, ਨਾਲ ਦੀ ਨਾਲ ਤੁਹਾਨੂੰ ਕਾਲ ਕੀਤੀ, ਐ ਨਹੀਂ ਬਈ ਕੋਈ 2 ਨੰਬਰ ਦਾ ਕੰਮ ਜਾਂ ਕਿੱਦਾਂ।
ਕਾਲ ਆ ਗਈ। ਹਾਂ, ਨਾ ਨਾ, ਇਹ ਉਹ ਨਿਕਲਿਆ ਕੁਛ, ਦਿੱਤਾ ਕੁਛ, ਐਦਾਂ ਦੀ ਕੋਈ ਗੱਲ ਨਹੀਂ ਹੈ।
ਹਾਂ, ਵਧੀਆ ਰਿਹਾ ਸਾਰਾ ਕੁਝ।
ਬਹੁਤ ਵਧੀਆ ਜੀ।
ਕਿੰਨੀ ਕੁ ਖੁਸ਼ੀ ਹੋਈ ਜਦੋਂ ਤੁਹਾਡੇ ਘਰ ਗੁਆਂਢੀ ਆਏ?
ਨਹੀਂ, ਮੈਨੂੰ ਤਾਂ ਚਲੋ ਇੱਥੇ ਆ ਕੇ ਪਤਾ ਲੱਗਿਆ, ਬਾਈ ਦਾ ਫੋਨ ਆਇਆ ਕਿ ਤੁਸੀਂ ਜਾਓ ਉੱਥੇ ਤਾਂ ਸਾਨੂੰ ਗਿਫਟ ਨਿਕਲਿਆ।
ਨਹੀਂ, ਬੱਚਿਆਂ ਨੂੰ ਬੱਚੇ। ਅੱਛਾ ਜੀ,
ਮੈਂ ਥੋੜਾ ਬਿਜੀ ਸੀਗਾ, ਮੈਂ ਕਿਹਾ ਚਲੋ ਲੰਚ ਵੇਲੇ ਮੈਂ ਜਾਊਂਗਾ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਿੱਲ ਵੀ ਘਰੇ ਸੀਗਾ, ਉਹ ਵੀ ਕੋਈ ਬੱਚਾ ਹੋਰ ਦੇ ਕੇ ਗਿਆ ਕਿ ਤੁਸੀਂ ਇਹ ਬਿੱਲ ਜ਼ਰੂਰੀ ਆ, ਲੈ ਕੇ ਜਾਣਾ ਨਾਲ।
ਅੱਛਾ ਜੀ,
ਤੇ ਤੁਹਾਨੂੰ ਕੋਈ ਛੋਟਾ ਮੋਟਾ ਇਨਾਮ ਨਹੀਂ ਨਿਕਲਿਆ, ਤੁਹਾਨੂੰ ਆਈਫੋਨ ਨਿਕਲਿਆ।
Thank you very much.
iPhone ਨਿਕਲਿਆ ਜੀ। ਤੇ ਵਿੱਕੀ ਭਾਈ ਨਾਲ ਗੱਲ ਕਰ ਲੈ।
ਠੀਕ ਹੈ ਜੀ।
ਵਿੱਕੀ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਵਿੱਕੀ ਭਾਜੀ ਬੁਲੰਦੀਆਂ ਤੇ ਜਾ ਰਹੇ ਮਹਾਰਾਜ।
ਬਸ ਪਰਮਾਤਮਾ ਦੀ ਕਿਰਪਾ ਹੈ ਔਰ ਭਰਾਵਾਂ ਦੀ, ਹੈ ਨਾ, ਇਦਾਂ ਦੇ ਤੁਹਾਡੇ ਵਰਗੇ ਭਰਾਵਾਂ ਦੀ ਬਦੌਲਤ ਹੀ ਆਪਾਂ, ਹੈ ਨਾ, ਤੇ ਸਾਰਿਆਂ ਤੇ ਕਿਰਪਾ ਹੋਣੀ ਚਾਹੀਦੀ ਹੈ।
ਜੀ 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 ਜੀ।
ਠੀਕ ਹੈ ਨਾ? ਤੇ ਆ ਲਓ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਲਓ ਜੀ, ਬਹੁਤ
Thank you, thank you,
ਠੀਕ ਹੈ ਜੀ।
ਬਹੁਤ
thank you.
ਤੇ
ਆਈਫੋਨ ਫੜਾ ਦਿੱਤਾ ਗਿਆ ਜੀ। ਬਹੁਤ ਬਹੁਤ ਬਾਈ, ਬਹੁਤ ਮੁਬਾਰਕਾਂ। ਮੈਨੂੰ ਵਿੱਕੀ ਭਾਈ ਦਾ ਕੰਮ ਬਹੁਤ
ਆ ਭਾਜੀ ਆਧਾਰ ਕਾਰਡ ਤੁਹਾਡਾ, ਠੀਕ ਹੈ ਜੀ।
ਅੱਛਾ, ਆਧਾਰ ਕਾਰਡ ਕਿੱਦਾਂ ਭਾਈ?
ਤੇ ਆਹ ਦੇਖ ਲਓ, ਕਿਉਂਕਿ ਆਹ ਲਿਆ ਸੀ ਆਪਾਂ ਅਸ਼ੋਕ ਕੁਮਾਰ, ਪਿੰਡ ਮੁੱਤੋਂ, ਠੀਕ ਹੈ ਜੀ।
ਉਹਦਾ ਇਹ ਵੈਸੇ ਲਿਆ ਆਇਡੈਂਟੀ ਪ੍ਰੂਫ।
ਕੂਪਨ ਨੰਬਰ ਸੀ 1419। ਕੱਲ੍ਹ ਦੀ ਆਪਾਂ ਵੀਡੀਓ ਦੇ ਵਿੱਚ ਵੀ ਲਾਈਵ ਕੱਢਿਆ ਹੋਇਆ ਹੈ ਤੇ ਉਹਦੇ ਵਿੱਚ ਚੈੱਕ ਕਰ ਲਿਓ।
ਬਿਲਕੁਲ।
ਠੀਕ ਹੈ ਜੀ, ਸੇਮ ਪਰਸਨ ਨੂੰ ਆਪਾਂ ਦਿੱਤਾ ਹੈਗਾ ਆ। ਕੋਈ ਭਾਜੀ ਇਦਾਂ ਕੋਈ ਆਪਣੀ ਰਿਸ਼ਤੇਦਾਰੀ ਜਾਂ ਵਗੈਰਾ ਕੁਛ ਇਦਾਂ ਕੋਈ?
ਨਹੀਂ ਨਹੀਂ ਨਹੀਂ, ਮੈਂ ਪਹਿਲੀ ਵਾਰ ਤੁਹਾਨੂੰ ਦੇਖਿਆ, ਤੁਸੀਂ ਮੈਨੂੰ ਦੇਖਿਆ।
ਜੀ ਬਿਲਕੁਲ ਜੀ, ਬਿਲਕੁਲ, ਹੈ ਨਾ।
ਤੁਸੀਂ ਕੀ ਖਰੀਦਿਆ ਜੀ ਜਦੋਂ ਉੱਥੇ ਕੁਝ ਲੈ ਕੇ ਗਏ?
ਕੋਈ ਵਾਈਫ ਲੈ ਕੇ ਵਾਸ਼ਿੰਗ ਮਸ਼ੀਨ।
ਵਾਸ਼ਿੰਗ ਮਸ਼ੀਨ ਲੈ ਕੇ।
ਹਾਂ,
ਮਹਾਰਾਜ ਆਈਫੋਨ 50,000 ਰੁਪਏ ਦਾ ਆਈਫੋਨ ਮਿਲ ਗਿਆ। ਮੈਨੂੰ ਦੇ ਦਿਓ ਭਾਜੀ ਇਹ।
ਲੈ ਜਾਓ, ਲੈ ਜਾ ਯਾਰ, ਮੈਨੂੰ ਤਾਂ ਜਾਣਾ
ਤੁਹਾਡਾ ਪਿਆਰ ਹੈ ਜੀ ਸਾਰਿਆਂ ਦਾ।
ਬਹੁਤ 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 ਮੁਬਾਰਕਾਂ ਤੁਹਾਨੂੰ ਜੀ।
ਹੋਰ।
ਠੀਕ ਹੈ ਜੀ।
ਵਿੱਕੀ ਭਾਜੀ, ਇਦਾਂ ਦੇ ਡਰਾ ਬਹੁਤ ਘੱਟ ਨਿਕਲਦੇ, ਤੁਹਾਡੀ ਸ਼ਾਪ ਤੇ ਨਿਕਲਿਆ ਪਹਿਲਾਂ ਇਹ, ਕਿਉਂਕਿ ਤੁਸੀਂ ਪਰਚੀ ਕੱਢੀ ਆ।
ਸਾਨੂੰ 4 ਸਾਲ, ਸਾਨੂੰ 4 ਸਾਲ ਰੈਗੂਲਰ ਹੋ ਗਏ ਇਦਾਂ ਡਰਾ ਕੱਢਦਿਆਂ ਨੂੰ, ਤੇ ਅਸੀਂ 2022 ਦੇ ਵਿੱਚ ਸਟਾਰਟ ਕੀਤਾ ਸੀਗਾ ਫਸਟ ਟਾਈਮ ਸਕੂਟਰੀ ਵਗੈਰਾ, ਤੇ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਸਕੂਟਰੀ ਕੱਢੀ 2023 ਦੇ ਵਿੱਚ।
ਹੂੰ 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 ਹੂੰ
2024 ਦੇ ਵਿੱਚ ਆਪਾਂ ਫਿਰ ਸਕੂਟਰੀ ਕੱਢੀ ਹੈਗੀ ਹੈ ਤੇ 2025 ਦੇ ਵਿੱਚ ਆਪਾਂ ਆਈਫੋਨ ਕੱਢਿਆ ਹੈਗਾ ਅਪ੍ਰੈਲ ਦੇ ਵਿੱਚ।
ਜੀ, ਇੱਕ ਸਕੂਟਰੀ ਵੀ।
ਤੇ ਇੱਕ ਨਹੀਂ, ਉਦੋਂ ਆਪਾਂ ਆਈਫੋਨ ਤੇ ਹੋਰ ਸੀ ਇਨਾਮ, ਤੇ ਐਤਕੀ ਆਪਾਂ ਫਿਰ, ਹਾਂ, ਏਸੀ ਸੀਗਾ, ਆਈਫੋਨ ਤੇ ਏਸੀ ਸੀਗਾ।
ਹੂੰ ਅੱਛਾ, ਏਸੀ, ਅੱਛਾ,
ਐਤਕੀ ਆਪਾਂ ਆਈਫੋਨ, ਲੈਪਟਾਪ ਤੇ ਸਕੂਟਰੀ।
ਓਕੇ, ਤਿੰਨ ਕੱਢ।
ਤੇ ਭਾਜੀ ਹੁਣੇ ਨੂੰ ਮਤਲਬ ਆਈਫੋਨ ਨਿਕਲਿਆ ਤੇ ਜਿਹੜਾ।
ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ।
ਜੀ ਜੀ
ਤੇ ਹੁਣ ਫਿਰ ਬੱਚੇ ਮੈਂ ਕਹਿੰਦਾ ਬਾਹਰ ਹੋਣੇ ਜਾਂ ਇੱਥੇ ਹੀ ਆ?
ਬੱਚਾ ਬੇਟਾ ਬਾਹਰ ਹੈ, ਬੇਟੀ ਨੇ ਚੱਲ ਜਾਣਾ ਹੈ।
ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਆਈਫੋਨ ਨਿਕਲਿਆ?
ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ ਜੀ।
ਮਹਾਰਾਜ ਹੁਣ ਤੁਸੀਂ ਲੁਕੋ ਲਿਓ,
ਪਾਰਟੀ ਕਰਾਂਗੇ।
ਪਾਰਟੀ ਕਰਾਂਗੇ। ਉਹ ਬਿਲਕੁਲ ਬਿਲਕੁਲ, ਬਹੁਤ ਇਹ ਬਾਈ ਕੰਮ ਉਦਾਂ ਵਧੀਆ ਲੱਗਿਆ।
ਬਹੁਤ ਵਧੀਆ ਕੰਮ ਹੈ ਜੀ।
ਹਾਂ, ਦਿਲੋਂ ਅੱਖਾਂ ਮੀਟ ਕੇ ਉਹ ਹੀ ਦਿੱਤਾ।
ਦੇਖੋ, ਜੋ ਕਿਹਾ ਉਹ ਦਿੱਤਾ।
ਬਿਲਕੁਲ ਜੀ।
ਹਾਂ ਬਿਲਕੁਲ।
ਜੋ ਮਤਲਬ ਫੀਲਿੰਗ ਹੋਇਆ, that's all. ਇਹੀ ਹੈ ਕਿ ਜੋ ਸੀਗਾ ਉਹੀ ਦਿੱਤਾ, ਇਹ ਨਹੀਂ ਕਿ ਲੈਟੀ ਕੁਝ ਹੋਰ ਹੈ ਨਿਕਲਿਆ, ਕੁਝ ਹੋਰ ਹੈ ਦਿੱਤਾ ਕੁਝ ਹੋਰ ਹੈ।
ਹੂੰ ਜੀ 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 ਜੀ, ਅੱਗੇ ਵੀ ਹੁਣ ਇੱਥੇ ਹੀ ਆਣਾ ਭਾਜੀ।
ਫਰਾਡ ਵਾਲਾ ਕੰਮ ਨਹੀਂ ਕੋਈ ਵੀ, ਮਤਲਬ ਨਹੀਂ ਬਣਦਾ ਹੋਰ ਕਿਤੇ ਜਾਣ ਦਾ। ਮੋਬਾਈਲ ਨਹੀਂ ਜਾਣੀ ਐਡੀ ਬੜੀ ਉਹ ਮੈਂ ਪਛਾਣ ਨਹੀਂ
ਤੇ ਅੱਛਾ ਠੀਕ ਹੈ ਠੀਕ ਹੈ, ਮੈਂ ਕਹਿੰਦਾ ਇੱਕ ਵਾਰ ਝਾਕੀ ਮਰਾ ਦਿਓ ਪਹਿਲਾਂ ਉੱਧਰ ਮਾੜੀ ਜਿਹਾ ਵੀਰੇ, ਸਾਰੇ ਸਾਰੇ ਉੱਧਰ ਉੱਧਰ ਉਹ ਤੱਕ ਉਹ ਤੱਕ। ਹਾਂ ਹਾਂ ਹਾਂ, ਤੇ ਇਕੱਠ ਦਿਖਾਲ ਦਿਓ ਥੋੜ੍ਹਾ ਜਿਹਾ। ਮੇਰੀਆਂ ਭੈਣਾਂ ਆਈਆਂ ਆ, ਭਰਾ ਆਇਓ ਸਾਰੇ। ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਕਿਉਂਕਿ ਵਿੱਕੀ ਭਾਈ ਨੂੰ ਇੰਨਾ ਪਿਆਰ ਦਿੱਤਾ। ਤੁਸੀਂ ਆਉਣਾ ਕਿੱਥੇ ਆ? ਬਾਬਾ ਬਲਰਾਜ ਮੰਦਿਰ ਦੇ ਬਿਲਕੁਲ ਥੋੜਾ ਨਜ਼ਦੀਕ ਆ ਕੇ ਵਿੱਕੀ ਬਾਈ ਦੀ ਸ਼ਾਪ ਪੈਂਦੀ ਆ, ਦੱਸਣ ਦੀ ਲੋੜ ਨਹੀਂ ਬਾਈ ਪਹਿਲੇ ਬਹੁਤ ਮਸ਼ਹੂਰ ਆ, 16,000 ਫੋਲੋਵਰ ਇੰਸਟਾਗ੍ਰਾਮ ਤੇ ਲਈ ਫਿਰਦੇ ਆ ਬਾਈ ਜੀ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ। ਫੋਲੋ ਕਰ ਲਿਓ ਜੀ ਵਿੱਕੀ ਬਾਈ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਿੱਕੀ ਬਾਈ ਹੋਰ ਕੁਝ ਕਹਿਣਾ ਜੀ? ਫਾਦਰ ਸਾਹਿਬ ਨਾਲ ਨੇ। ਅੰਕਲ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤਰੱਕੀਆਂ ਕਰਨ ਜੀ ਬੱਚੇ, ਬਹੁਤ ਬਹੁਤ ਜ਼ਿਆਦਾ।
ਮੁੱਛ ਤਾਂ ਨੂੰ ਚੜੀ ਹੋ ਅੱਜ ਤਾਂ।
ਪਰਮਾਤਮਾ ਚ ਰੱਖ।
ਬਹੁਤ।
ਠੀਕ ਹੈ ਜੀ, ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੁਸੀਂ PBB balachaur ਦੇ ਚੈਨਲ ਨੂੰ ਪਿਆਰ ਕਰਦੇ ਹੋ। ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।